ਨਿੱਕੀ ਜਿਹੀ ਚੀਜ਼ ਵੀ ਜੇ ਘਰ ਦੇ ਵਿੱਚੋਂ ਚਲੀ ਜਾਵੇ ਨਾ, ਜਿਹਦੇ ਨਾਲ ਪਿਆਰ ਹੁੰਦਾ, ਤਾਂ ਫਿਰ ਦਿਲੋਂ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਉਸ ਚੀਜ਼ ਦਾ। ਤੇ ਲੋਕ ਕਹਿੰਦੇ ਆ ਕਿ ਤੁਸੀਂ ਰੋ ਕੇ ਪਖੰਡ ਕਰੀ ਜਾਂਦੇ ਹੋ।
ਆ ਤੂੰ ਕਿਵੇਂ ਉਦਾਸ ਹੋਈ ਬੈਠੀ ਆ ਦੁਪਹਿਰੇ ਹੀ?
ਸੰਧੂ ਸਾਹਿਬ, ਉਦਾਸ ਨਹੀਂ, ਮੈਂ ਤਾਂ ਸੋਚੀ ਜਾਂਦੀ ਸੀ।
ਕੀ ਸੋਚਣ ਲੱਗ ਗਈ?
ਮੈਂ ਇਹ ਸੋਚਦੀ ਸੀ ਵੀ ਆਪਾਂ ਵਲੌਗ ਪਾਇਆ ਸੀਗਾ ਵੀ ਕੈਂਪਰ ਆਪਾਂ ਕਰਤਾ ਹਨਾ ਸੇਲ, ਤੇ ਉੱਥੋਂ ਜਿਹੜੇ ਕਿ ਵੀਡੀਓ ਦੇ ਵਿੱਚ ਮੈਂ ਰੋਂਦੀ ਨਜ਼ਰ ਆ ਰਹੀ ਸੀ, ਜਦੋਂ ਮੈਂ ਰੋਈ ਸੀ ਹਨਾ, ਜਿਵੇਂ ਵੀ ਆਪਾਂ ਚਲੋ ਵਲੌਗ ਬਣਾਇਆ ਸੀ, ਤੇ ਬਹੁਤ ਸਾਰੇ ਭਰਾ ਖਾਸ ਕਰਕੇ ਇਹ ਕਮੈਂਟ ਕਰ ਰਹੇ ਸੀਗੇ ਕਿ ਤੁਸੀਂ ਨਾ ਵੇਚਦੇ, ਜੇ ਤੁਹਾਡਾ ਮਤਲਬ ਖਰਚੇ ਘੱਟ ਕਰ ਲਿਆ ਕਰੋ, ਜਿਹੜੇ ਤੁਹਾਨੂੰ ਕੈਂਪਰ ਵੇਚਣ ਦੀ ਨੌਬਤ ਆ ਗਈ ਉਦੋਂ ਵੀ ਮੁੱਠੀ ਬੰਦ ਕਰਕੇ ਖਰਚਾ ਕਰ ਲੈਣਾ ਸੀ।
ਅੱਛਾ। ਹੂੰ ਹੂੰ
ਇੱਕ
ਪੈਸੇ ਤੁਹਾਡੇ ਕੋਲੇ ਪੈਸੇ ਨਹੀਂ ਹੋਣੇ ਤਾਂ ਵੇਚਿਆ, ਅਗਲੇ ਨੇ ਪੈਸੇ ਭਰ ਕੇ ਕੈਂਪਰ ਲਿਆ, ਤੁਸੀਂ ਕਿਉਂ ਰੋਈ ਜਾਂਦੇ ਹੋ?
ਹਾਂਜੀ, ਕਿਉਂ ਰੋਈ ਜਾਂਦੇ ਹੋ? ਤੇ ਇਹ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀ ਕਦੇ ਭਾਵੇਂ ਨਾ ਆਪਾਂ ਨਿੱਕੀ ਜਿਹੀ ਚੀਜ਼ ਹੋਵੇ, ਚਲੋ ਇੱਕ ਕੁੱਤੇ ਦੀ ਗੱਲ ਹੀ ਲਾ ਲਓ ਹਨਾ, ਆਪਾਂ ਉਹਨੂੰ ਪਾਲਦੇ ਹਾਂ ਹਨਾ ਤੇ ਵੱਡਾ ਕਰਦੇ ਹਾਂ, ਜੇ ਆਪਣੇ ਉਹਦੇ ਨਾਲ ਅਟੈਚਮੈਂਟ ਹੋ ਜਾਂਦੀ ਆ, ਜੇ ਉਹ ਵੀ ਆਪਾਂ ਨੂੰ ਛੱਡ ਕੇ ਜਾ ਵੜੇ ਤਾਂ ਰੋਣ ਫਿਰ ਵੀ ਆਉਂਦਾ।
ਹੂੰ
ਉਹ ਤਾਂ ਫਿਰ ਵੀ ਐਡੀ ਗੱਡੀ ਸੀ, ਪੰਜ ਸਾਲ ਆਪਾਂ ਚਲਾਈ ਆ।
ਹੂੰ
ਤੇ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਕੱਪੜੇ ਚੱਜ ਦੇ ਨਹੀਂ ਪਾਉਂਦੇ ਹਨਾ, ਤੁਹਾਨੂੰ ਕੱਪੜੇ ਪਾਉਣ ਦੀ ਅਕਲ ਨਹੀਂ, ਤੁਸੀਂ ਚੱਪਲਾਂ ਨਹੀਂ ਚੱਜ ਦੀਆਂ ਪਾਉਂਦੇ, ਦੇਸੀ ਬਣ ਕੇ ਰਹਿੰਦੇ ਹੋ, ਪੇਂਡੂ ਬਣ ਕੇ ਰਹਿੰਦੇ ਹੋ ਹਨਾ।
ਬਿਲਕੁਲ।
ਤੇ ਇੱਕ ਪਾਸੇ ਤੁਸੀਂ ਆਖੀ ਜਾਂਦੇ ਹੋ ਵੀ ਖਰਚੇ ਬਾਹਲੇ ਕਰ ਲਏ ਵੀ ਜਿਹੜਾ ਤੁਹਾਨੂੰ ਕੈਂਪਰ ਵੇਚਣਾ ਪੈ ਗਿਆ।
ਇਹ ਤਾਂ ਦੋਸਤੋ ਮਤਲਬ ਕਿ ਚੀਜ਼ਾਂ ਵੇਚਣ ਤੇ ਲੈਣ ਵਾਲਾ ਤਾਂ ਮਤਲਬ ਕਿ ਇਹਦਾ ਮਤਲਬ ਕਿ ਸ਼ੁਰੂ ਬਣਿਆ ਹੀ ਹੋਇਆ ਤੇ
ਸਿਸਟਮ ਬਣਿਆ ਹੀ ਹੈ ਤਾਂ ਕਦੇ ਕੋਈ ਚੀਜ਼ ਲੈ ਲਈਦੀ ਹੈ, ਕਦੇ ਕੋਈ ਵੇਚਣੀ ਪੈ ਜਾਂਦੀ ਆ ਹਨਾ।
ਵੇਚਣੀ ਪੈ ਜਾਂਦੀ। ਤੇ ਇਮੋਸ਼ਨਲ ਤਾਂ ਪਤਾ ਹੀ ਹੈ ਵੀ ਆਪਾਂ ਜਿਹੜੇ ਪੰਜਾਬੀ ਆ ਵੀ ਆਪਾਂ ਇਮੋਸ਼ਨਲ ਤਾਂ ਹੁੰਦੇ ਹੀ ਆ, ਵੀ ਅਟੈਚਮੈਂਟ ਇੰਨੀ ਹੋ ਜਾਂਦੀ ਹੈ ਕਿਤੇ
ਹੂੰ ਹਾਂ, ਬਾਕੀ ਕਿਸੇ ਕਿਸੇ ਦਾ ਦਿਲ ਉਹੋ ਜਿਹਾ ਹੀ ਹੁੰਦਾ, ਕਿਸੇ ਦਾ ਬਾਹਲਾ ਪਤਲਾ ਦਿਲ ਹੁੰਦਾ, ਛੇਤੀ ਇਮੋਸ਼ਨਲ ਹੋ ਜਾਂਦਾ ਬੰਦਾ।
ਕਿੰਨੇ ਸਫ਼ਰਾਂ ਸਫ਼ਰ ਕੀਤੇ ਹੁੰਦੇ ਗੱਡੀ 'ਚ ਜਾਂ ਕਿਸੇ ਵੀ ਵੀ ਆਪਾਂ ਤਾਂ ਹੋਸਟਲ ਦੇ ਵਿੱਚ ਐਵੇਂ ਹੁੰਦਾ ਸੀ ਵੀ ਹੋਸਟਲ ਦੇ ਵਿੱਚੋਂ ਜਦੋਂ ਮੈਂ ਪੜ੍ਹਦਾ ਸੀ ਨਾ, ਉੱਥੇ ਕੋਈ ਲਿਫਾਫਾ ਵੀ ਘਰ ਦਾ ਆਉਂਦਾ ਸੀ ਨਾ, ਉਹ ਵੀ ਗਲ ਨਾਲ ਲਾ ਤੈਅ ਮਾਰ ਕੇ ਰੱਖਦੇ ਸੀ ਵੀ ਇਹ ਸਾਡੇ ਘਰ ਦਾ ਲਿਫਾਫਾ ਵੀ ਸਾਡੇ ਸ਼ਹਿਰ ਦਾ ਲਿਫਾਫਾ।
ਹਾਂਜੀ, ਹਾਂ, ਉਹਨੂੰ ਤੈਅ ਮਾਰ ਕੇ ਰੱਖਦੇ ਸੀਗੇ ਲੰਮ
ਅਤੇ ਤੁਸੀਂ ਵੀ ਮੈਨੂੰ ਲੱਗਦਾ ਐਂ ਕਰਦੇ ਹੋਵੋਗੇ ਵੀ ਸਾਡੇ ਘਰੋਂ ਆਇਆ ਅਤੇ ਇਹ ਤਾਂ ਫਿਰ ਗੱਡੀ ਸੀ ਅਤੇ ਰੋਣ ਤਾਂ ਆ ਹੀ ਜਾਂਦਾ।
ਹਾਂਜੀ, ਬਿਲਕੁਲ। ਘਰੋਂ ਆਇਆ।
ਅਤੇ ਲੋਕ ਬਹੁਤ ਕਮੈਂਟ ਆਏ ਸਾਨੂੰ ਵੀ ਪਹਿਲੀ ਵਾਰੀ ਐਵੇਂ ਹੋਇਆ ਵੀ ਜਿਹਦੇ ਵਿੱਚ ਲਿਖਿਆ ਸੀ ਪਖੰਡ ਕਰਦੀ ਆ, ਫਲਾਨਾ ਕਰਦੀ, ਉਹ ਕਰਦੀ ਆ।
ਹੂੰ
ਅਤੇ ਚਲੋ ਦੇਖਦੇ ਹਾਂ। ਅਤੇ ਦੋਸਤੋ ਕੈਂਪਰ ਤਾਂ ਵੇਚੀ ਆ ਵੀ ਨਾ
ਕੈਂਪਰ ਆਪਣੇ 'ਚ ਇੱਕ ਵੀ ਪਰਸੈਂਟ ਦੀ ਕਮੀ ਨਹੀਂ ਸੀਗੀ, ਇੰਨਾ ਵਧੀਆ ਚੱਲਦਾ ਸੀ, ਕਿਉਂਕਿ ਉਹਨੂੰ ਅਸੀਂ ਇੰਨਾ ਵਧੀਆ ਆਪਣੇ ਵੀ ਬਣਾ ਲਿਆ ਸੀ, ਅਪਗ੍ਰੇਡ ਕਰ ਲਿਆ ਸੀਗਾ।
ਅਪਗ੍ਰੇ ਅਪਗ੍ਰੇਡ ਕੀਤਾ ਹੋਇਆ। ਅਤੇ ਵੇਚਣ ਦੀ ਦੋ ਦੋਸਤੋ ਤਾਂ ਆ ਗਈ ਨੌਬਤ ਕਿਉਂਕਿ ਅਸੀਂ ਹੁਣ ਸੋਚ ਰਹੇ ਹਾਂ ਵੀ ਇੰਡੀਆ ਟੂਰ 'ਤੇ ਜਾਵਾਂਗੇ ਥੋੜ੍ਹੇ ਟਾਈਮ ਬਾਅਦ ਹੀ ਅਸੀਂ ਸ਼ੁਰੂ ਕਰਨਾ ਅਤੇ ਉਹਦੇ ਵਾਸਤੇ ਸਾਨੂੰ ਫਿਰ ਥੋੜ੍ਹੀ ਜਿਹੀ ਵੱਡੀ ਗੱਡੀ ਦੀ ਜ਼ਰੂਰਤ ਪਈ ਸੀ।
ਹਾਂਜੀ, ਵੱਡੀ ਗੱਡੀ ਲੈਣੀ। ਹੂੰ
ਅਤੇ ਵੈਸੇ ਸਾਡਾ ਸਹੀ ਚੱਲੀ ਜਾਂਦਾ ਸੀ, ਇੱਕ ਵਰਨਾ ਉਹ ਵੀ ਆਪਾਂ ਨਵੀਂ ਕਢਾਈ ਸੀ ਅਤੇ ਇੱਕ ਕੈਂਪਰ ਸੀਗਾ ਅਤੇ ਇਕੱਲੇ ਮੈਂ ਚਲਾਉਣ ਵਾਲਾ ਅਤੇ ਪਰਮਾਤਮਾ ਦੀ ਕਿਰਪਾ ਨਾਲ ਦੋ ਸੀ, ਬਾਕੀ ਵੀ ਫਿਰ ਸਰੀ ਜਾਂਦਾ ਸੀ ਕੰਮ।
ਹੂੰ
ਅਤੇ ਫਿਰ ਹੁਣ ਅਖੀਰੀ ਮਤਲਬ ਕਿ ਸਾਨੂੰ ਥੋੜ੍ਹਾ ਜਿਹਾ ਚੇਂਜ ਕਰਨਾ ਪੈਣਾ ਸੀ।
ਹਾਂਜੀ
ਅਤੇ ਬਾਕੀ ਦੋਸਤੋ ਅਸੀਂ ਕੈਂਪਰ ਹਾਲੇ ਵੀ ਨਹੀਂ ਵੇਚਦੇ, ਪਰ ਸਾਨੂੰ ਜਿਹੜਾ ਓਨਰ ਮਿਲਿਆ ਨਾ ਉਹ ਤਾਂ ਇੰਨਾ ਦਿਲੋਂ ਸੱਚੀ ਇੰਨਾ ਵਧੀਆ ਬੰਦੇ ਮਿਲੇ ਨਾ ਸਾਨੂੰ, ਪੰਧੇੜ ਸਾਹਿਬ ਜਿਹੜੇ ਆਪਣੇ ਟਰਾਂਸ ਟਰਾਂਸਫਾਰਮ ਬਣਦੇ ਆ ਵੀਹ ਦਸ ਐਚ ਪੀ ਤੋਂ ਲੈ ਕੇ ਸੌ ਐਚ ਪੀ ਤੱਕ ਟਰਾਂਸਫਾਰਮ ਜਿੰਨੇ ਬਣਦੇ ਆ ਕੇ ਵੀ ਦੇ, ਸੌਰੀ ਕੇ ਵੀ ਦੇ, ਵੀ ਇਹ ਸਾਰੇ ਉਹਨਾਂ ਦੀ ਫੈਕਟਰੀ 'ਚ ਬਣਦੇ ਆ ਤੇ ਰੋਡ 'ਤੇ ਉਹਨਾਂ ਦੀ ਫੈਕਟਰੀ ਆ।
ਨਾ ਹਾਂਜੀ, ਹਾਂ, ਲੁਧਿਆਣਾ ਤੋਂ ਮਲੇਰਕੋਟਲਾ।
ਅਤੇ ਦੋਸਤੋ ਬੜੀ ਮਨ ਨੂੰ ਖੁਸ਼ੀ ਹੋਈ ਵੀ ਬਹੁਤ ਹੀ ਚੰਗੇ ਇਨਸਾਨ ਕੋਲੇ ਮਤਲਬ ਕਿ ਉਹ ਕੈਂਪਰ ਜਾ ਵੜਿਆ। ਅਤੇ ਉਹ ਜਦੋਂ ਇੱਥੋਂ ਲੈ ਕੇ ਗਏ ਅਤੇ ਉਹਨਾਂ ਨੇ ਜਾਂਦਿਆਂ ਸਾਰੀ ਰਸਦ ਪਾਣੀ ਗੁਰਦੁਆਰੇ ਦਾ ਲਿਆ ਅਤੇ ਰਾੜਾ ਸਾਹਿਬ ਉਹ ਮੱਥਾ ਟੇਕ ਕੇ ਆਏ, ਉਹ ਫੋਟੋਆਂ ਆਈਆਂ, ਬਹੁਤ ਹੀ ਸਕੂਨ ਮਿਲਿਆ ਦਿਲ ਨੂੰ ਵੀ ਜਿਵੇਂ ਉਹ ਸਾਡਾ ਪਰਿਵਾਰ ਸੀ ਦਾ ਹਿੱਸਾ ਸੀਗਾ, ਉਵੇਂ ਉਹ ਜਾ ਕੇ ਅਗਲੇ ਪਰਿਵਾਰ ਦਾ, ਅਤੇ ਅੰਮ੍ਰਿਤਧਾਰੀ ਬੰਦੇ ਆ।
ਹੂੰ। ਹਾਂ, ਵਧੀਆ ਪਰਿਵਾਰ ਦੇ ਵਿੱਚ ਗਿਆ ਤੇ ਤੇ ਹਾਂ, ਅੰਮ੍ਰਿਤਧਾਰੀ ਬੰਦੇ ਆ ਵੀ ਬਹੁਤ ਖੁਸ਼ੀ ਹੋਈ ਵੀ ਜਿਵੇਂ ਅਸੀਂ ਸਾਂਭ ਸੰਭਾਲ ਕੀਤੀ ਸੀ, ਹੁਣ ਸਾਨੂੰ ਪਤਾ ਹੈ ਵੀ ਉੱਥੇ ਵੀ ਜਿਹੜੀ ਉਹਦੀ ਪੂਰੀ ਸਾਡੇ ਤੋਂ ਵੱਧ ਭਾਵੇਂ ਸੰਭਾਲ ਹੋਵੇ, ਘੱਟ ਨਹੀਂ ਹੁੰਦੀ।
ਅਤੇ ਦੋਸਤੋ ਆਹ ਰੀਜ਼ਨ ਸੀ ਕੈ ਕੈਂਪਰ ਵੇਚਣ ਦਾ, ਕਿਉਂਕਿ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ ਆਪਾਂ ਟੂਰ ਮਤਲਬ ਕਿ ਜਿੰਨੇ ਵੀ ਬਲੋਗਰ ਆ ਉਹ ਕੋਈ ਤਾਂ ਵਰਲਡ ਟੂਰ 'ਤੇ ਜਾ ਰਿਹਾ, ਕੋਈ ਇੰਡੀਆ ਦਾ ਟੂਰ ਕਰ ਰਿਹਾ, ਅਤੇ ਅਸੀਂ ਵੀ ਪੰਜਾਬ ਦਾ ਟੂਰ, ਪੰਜਾਬ ਤੋਂ ਬਾਅਦ ਇੰਡੀਆ ਟੂਰ, ਇੰਡੀਆ ਤੋਂ ਬਾਅਦ ਵਰਲਡ ਟੂਰ।
ਹਾਂਜੀ। ਤੇ ਜਿਹੜਾ ਕੈਂਪਰ ਮਤਲਬ ਕਿ ਜਿਹੜੀ ਸਾਡੀ ਵਰਨਾ ਗੱਡੀ ਆ, ਉਹਨੂੰ ਆਪਾਂ ਜ਼ਿਆਦਾ ਦੂਰ ਮਤਲਬ ਕਈ ਵਾਰੀ ਨਹੀਂ ਲਿਜਾ ਸਕਦੇ ਹੈਗੇ, ਕਿਉਂਕਿ ਕਈ ਵਾਰੀ ਮੀਂਹ ਹਨੇਰੀ ਵੀ ਬਾਹਲੇ ਆ ਜਾਂਦੇ, ਪਾਣੀ ਪੂਣੀ 'ਚ ਵੀ।
ਅਤੇ ਪਿਛਲੇ ਸਾਲ ਅਸੀਂ ਕਾਰ ਲੈ ਗਏ ਸੀ ਚੰਡੀਗੜ੍ਹ, ਉੱਥੇ ਹੀ ਡੇਰਾ ਬੱਸੀ ਸਾਡੀ ਕਾਰ ਡੁੱਬ ਗਈ ਸੀ ਅਤੇ ਉੱਥੋਂ ਮਸਾਂ ਬਚ ਕੇ ਆਏ ਸੀਗੇ।
ਹਾਂ, ਉਦੋਂ ਦਾ ਸਾਨੂੰ ਬਹੁਤ ਡਰ ਲੱਗਿਆ ਹੋਇਆ। ਹਾਂਜੀ।
ਅਤੇ ਹੁਣ ਦੋਸਤੋ ਤਿੰਨ ਚਾਰ ਗੱਡੀਆਂ ਆਪਸ਼ਨ ਦੇ ਵਿੱਚ ਆ। ਕੱਲ੍ਹ ਸ਼ਨੀਵਾਰ ਅਸੀਂ ਉੱਥੇ ਜਾਣਾ ਚੰਡੀਗੜ੍ਹ, ਅਤੇ ਉੱਥੇ ਸਾਰੀਆਂ ਦੇਖਾਂਗੇ, ਹਾਈਲੈਕਸ ਦੇਖਾਂਗੇ, ਫੋਰਚੂਨਰ ਦੇਖਾਂਗੇ, ਰੈਂਗਲਰ ਦੇਖਾਂਗੇ, ਜਿੰਨੀਆਂ ਵੀ ਮਨ ਦੇ ਵਿੱਚ ਆਈਆਂ ਗੱਡੀਆਂ, ਜਿੰਨੀਆਂ ਪਵਨ ਨੂੰ ਪਸੰਦ।
ਹਾਂਜੀ, ਸਹੀ ਆ, ਪੈਸੇ ਵੀ ਲਾਉਣੇ ਆਪਾਂ ਇੰਨੇ। ਸਾਰਿਆਂ ਦੀ ਟਰਾਈ ਲੈ ਕੇ ਦੇਖਾਂਗੇ ਆਪਾਂ ਵੀ ਕਿਹੜੀ ਆਪਾਂ ਨੂੰ ਵਧੀਆ ਲੱਗਦੀ ਆ।
ਅਤੇ ਅਤੇ ਅਖੀਰੀ ਮਤਲਬ ਕਿ ਸੋਚ ਸਮਝ ਕੇ ਫੈਸਲਾ ਕਰਾਂਗੇ ਵੀ ਲਾਸਟ ਦੇ ਵਿੱਚ ਕਿਹਦੇ 'ਤੇ ਆਪਾਂ ਜਾਂਦੇ ਹਾਂ।
ਹਾਂਜੀ।
ਅਤੇ ਫ ਜਿਹੜੀ ਥਾਰ ਆ ਫਾਈਵ ਡੋਰ ਉਹ ਵੀ ਦੇਖਾਂਗੇ।
ਬਾਕੀ ਆਪਾਂ ਅੱਜ ਕਾਫੀ ਕਮੈਂਟ ਮਤਲਬ ਕਿ ਅੱਜ ਫੋਟੋ ਪਾਈ ਸੀ ਵੀ ਕਿਹੜੀ ਗੱਡੀ ਲੱਗੇ ਹਨਾ, ਤੇ ਜ਼ਿਆਦਾਤਰ ਆਏ ਸੀਗੇ ਹਾਈਲੈਕਸ।
ਅਤੇ ਦੋਸਤਾਂ ਦੇ ਵੀ ਮੈਸੇਜ ਆਉਂਦੇ ਵੀ ਤੁਹਾਨੂੰ ਹਾਈਲੈਕਸ ਹੀ ਵਧੀਆ ਰਹੂਗੀ, ਅਤੇ ਸਾਨੂੰ ਵੀ ਬਹੁਤ ਵਧੀਆ ਲੱਗਦੀ ਹਾਈਲੈਕਸ।
ਹਾਂਜੀ।
ਅਤੇ ਇੱਕ ਉਹਦਾ ਮਤਲਬ ਕਿ ਵੱਡੀ ਗੱਡੀ ਹੈ, ਰੇਟ ਵੀ ਘੱਟ ਆ, ਅਤੇ ਫੋਰਚੂਨਰ ਦੀ ਫੋਰਚੂਨਰ ਅਤੇ ਡਾਲੇ ਦਾ ਡਾਲਾ।
ਹਾਂਜੀ।
ਬਾਕੀ ਕਮੈਂਟ ਪੜ੍ਹ ਕੇ ਬਹੁਤ ਹਾਸਾ ਆਉਂਦਾ ਯਾਰ ਵੀ ਹਾਂ ਪਰਮਾਤਮਾ ਪਾ ਦਿੰਦਾ ਹੁੰਦਾ ਪਵਨ ਕਈ ਮਜਬੂਰੀਆਂ, ਕਈ ਵਾਰ ਚੀਜ਼ਾਂ ਵੇਚਣੀਆਂ ਵੀ ਪੈਂਦੀਆਂ।
ਹਾਂਜੀ ਜੀ। ਹਾਂਜੀ।
ਇਹ ਨਹੀਂ ਅਸੀਂ ਵੀ ਕਹਿੰਦੇ ਵੀ ਅਸੀਂ ਬਹੁਤ ਵੱਡੇ ਲੈਂਡਲੋਰਡ ਆ, ਅਤੇ ਪਰ ਦੋਸਤੋ ਹਾਲੇ ਤੱਕ ਫਿਲਹਾਲ ਪਰਮਾਤਮਾ ਦੀ ਕਿਰਪਾ ਵੀ ਐਵੇਂ ਦੀ ਨੌਬਤ ਅੱਜ ਤੱਕ ਸਾਡੇ ਫੈਮਿਲੀ ਦੇ ਵਿੱਚ ਨਹੀਂ ਆਈ, ਅਤੇ ਨਾ ਹੀ ਜਿਹੜਾ ਹਿਸਾਬ ਮੈਨੂੰ ਲੱਗਦਾ ਪਰਮਾਤਮਾ ਦੀ ਕਿਰਪਾ ਵੀ ਸਾਨੂੰ ਪੈਸੇ ਪਿੱਛੇ ਕੋਈ ਚੀਜ਼ ਵੇਚਣੀ ਪਵੇ, ਅਤੇ ਪਰਮਾਤਮਾ ਐਵੇਂ ਦੀ ਨੌਬਤ ਪਵਨ ਕਿਸੇ।
ਹਾਂਜੀ ਹਾਂਜੀ, ਸਹੀ ਗੱਲ ਆ। ਕਿਸੇ ਤੇ ਵੀ ਨਾ ਲੈ ਕੇ ਆਵੇ ਪਰਮਾਤਮਾ, ਸਭ ਦੀਆਂ ਕਮਾਈਆਂ ਦੇ ਵਿੱਚ ਹੀ ਬਰਕਤਾਂ ਪਾਵੇ, ਆਪਾਂ ਇਹ ਕਹਿੰਦੇ ਆ।
ਹਾਂ। ਅਤੇ ਉਹ ਦੋਸਤੋ ਤੁਸੀਂ ਗਾਣੇ ਸੁਣਿਆ, ਜ਼ਿਮੀਂਦਾਰ ਤੋਂ ਰਾਜ ਬਰਾੜ ਦਾ ਪੁੱਤ ਵਰਗਾ ਟਰੈਕਟਰ, ਫੋਰ ਟਰੈਕਟਰ ਵਿੱਚ ਰੋ ਰੋ ਕੇ ਇਹ ਚੀਜ਼ਾਂ ਮਤਲਬ ਮਜਬੂਰੀਆਂ ਬਣ ਜਾਂਦੀਆਂ।
ਹਾਂ, ਬਿਲਕੁਲ, ਮਜਬੂਰੀਆਂ ਬਣ ਜਾਂਦੀਆਂ, ਬਹੁਤਿਆਂ ਘਰਾਂ ਦੀਆਂ ਬਣ ਜਾਂਦੀਆਂ।
ਅਤੇ ਬਾਕੀ ਦੋਸਤੋ ਵੀ ਪਿਆਰ ਬਣਾ ਕੇ ਰੱਖਿਆ। ਤਾਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਘਰ ਦਾ ਟੂਰ, ਸ਼ਾਮ ਦਾ ਛੇ ਵਜੇ ਹੋਏ ਆ,
ਤੇ ਕੱਲ ਆਪਣੇ ਜਿਹੜੇ ਕਿ ਪਾਰਕ ਦੀ ਕਟਿੰਗ ਹੋ ਗਈ ਤੇ ਥੋੜਾ ਜਿਹਾ ਹਲਕਾ ਹੋ ਗਿਆ ਪਾਰਕ ਵੀ।
ਅਤੇ ਤੁਹਾਨੂੰ ਪਾਰਕ ਦਿਖਾ ਦਿੰਦੇ ਹਾਂ ਮਾੜਾ ਜਿਹਾ। ਅਤੇ ਦੋਸਤੋ ਭੂ ਭੂਰੀਆਂ ਕੀੜੀਆਂ ਬਹੁਤ ਹੀ ਜ਼ਿਆਦਾ ਹੋਈਆਂ ਖੜੀਆਂ, ਬਹੁਤ ਮਤਲਬ ਕਿ ਚੱਕ ਵੜਦੀਆਂ।
ਹਾਂਜੀ, ਤੇ ਚਿੜੀਆਂ ਦੇਖੋ। ਹਾਂਜੀ, ਚਿੜੀਆਂ ਦੇਖੋ ਆਪਣੇ, ਕਬੂਤਰ ਚਿੜੀਆਂ।
ਤੇ ਆਹ ਦੇਖੋ ਤੁਸੀਂ ਪਾਰਕ ਕਿੱਡਾ ਸੋਹਣਾ ਬਣ ਗਿਆ ਦੋਸਤੋ। ਤੇ ਆਹ ਸਾਡੇ ਕਬੂਤਰ, ਉਹ ਸਾਡੇ ਜਿਹੜੇ ਸਰਕਾਰੀ ਕਬੂਤਰ ਉਹਨਾਂ ਦੇ ਬਾਕਸ, ਤੇ ਆਹ ਸਾਡੇ ਜਿਹੜੇ ਪ੍ਰਾਈਵੇਟ ਕਬੂਤਰ।
ਪ੍ਰਾਈਵੇਟ।
ਤੇ ਸਾਹਮਣੇ ਦਾਦੀ ਜੀ ਬੈਠੇ ਆ। ਇੱਕ ਦੋਸਤੋ ਤੁਹਾਡੇ ਤੋਂ ਹੋਰ ਸਲਾਹ ਲੈਣੀ ਹੈ, ਕਿਉਂਕਿ ਹੁਣ ਪਹਿਲਾਂ ਸਾਡਾ ਸੀ ਕੈਂਪਰ ਬਾਹਰ ਖੜਦਾ ਸੀਗਾ, ਤੇ ਹੁਣ ਇੱਕ ਕਾਰ ਸਾਡੀ ਉਹ ਉੱਥੇ ਖੜਦੀ, ਇੱਕ ਟਰੈਕਟਰ ਸਾਡਾ ਇੱਥੇ ਖੜਦਾ, ਦੋ ਟਰੈਕਟਰ ਸਾਡੇ ਬਾਹਰ ਖੜਦੇ ਆ।
ਹਾਂਜੀ।
ਤੇ ਹੁਣ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਆਪਾਂ ਕੋਈ ਵੀ ਗੱਡੀ ਚੇਂਜ ਕੀਤੀ ਤੇ ਆਹ ਟਰੈਕਟਰ ਨੂੰ,
ਇੱਕ ਵਾਰੀ ਤਾਂ ਤੁਸੀਂ ਇਹ ਟਰੈਕਟਰ ਵਿਚਾਰੇ ਨੂੰ ਮੈਨੂੰ ਲੱਗਦਾ ਉੱਧਰ ਹੀ ਠੱਲ ਕੇ ਆਉਂਗੇ, ਤੇ ਇੱਥੇ ਇੱਕ ਵਾਰੀ ਲਿਆ, ਇੱਥੇ ਠੱਲਣੀ ਪੈਣੀ ਆ ਗੱਡੀ ਆਪਾਂ ਨੂੰ ਨਵੀਂ।
ਹਾਂ ਕਦੇ ਦੋਸਤੋ ਅਸੀਂ ਸੋਚਦੇ ਹਾਂ ਵੀ ਵਧੀਆ ਆਰਕੀਟੈਕਟ ਤੋਂ ਲੈ ਕੇ ਜਿਹੜਾ ਆਹ ਪੋਰਚ ਇਹਨੂੰ ਪੂਰਾ ਇੱਥੋਂ ਤੱਕ ਕਰ ਲਾਂਗੇ, ਤੇ ਫਿਰ ਇਹਦੇ ਵਿੱਚ ਮਤਲਬ ਕਿ ਆਪ ਆਪਣੇ ਦੋ ਗੇਟ,
ਹਾਂਜੀ। ਸਾਰੀਆਂ ਦੋਨੋਂ ਗੱਡੀਆਂ ਤੇ ਇੱਕ ਆਪਣਾ ਵੱਡਾ ਟਰੈਕਟਰ, ਇੱਥੇ ਤਿੰਨੇ ਚੀਜ਼ਾਂ ਵਧੀਆ ਆਰਾਮ ਨਾਲ ਖੜ ਜਾਣ।
ਤਿੰਨੇ ਚੀਜ਼ਾਂ ਇੱਥੇ ਵਧੀਆ ਆਰਾਮ ਨਾਲ ਖੜ੍ਹ ਜਾਣਗੀਆਂ। ਤੁਹਾਨੂੰ ਮੈਂ ਨਕਸ਼ਾ ਦਿਖਾਉਣਾ ਦੋਸਤੋ ਉੱਧਰੋਂ, ਜਿਵੇਂ ਸਾਡਾ ਘਰ ਵਾਲਾ ਮੇਨ ਗੇਟ ਆ ਜਿਹੜਾ ਮਤਲਬ ਕਿ ਇੱਧਰ ਪਸ਼ੂਆਂ ਵਾਲੇ ਪਾਸੇ ਵੀ ਟਰੈਕਟਰ ਵਗੈਰਾ ਸਾਡੇ ਇੱਥੇ ਖੜ੍ਹਦੇ ਆ, ਦੇਖੋ ਤੁਸੀਂ ਖੜ੍ਹੇ ਹੋਏ ਆ। ਇੱਥੋਂ ਐਂ ਗੱਡੀ ਆਇਆ ਕਰੂਗੀ, ਤੇ ਆ ਜਿਹੜਾ ਆਹ ਗੇਟ ਆ ਸਾਡਾ ਨਰਮੇ ਵਾਲਾ, ਇੱਥੋਂ ਇੱਕ ਐਂ ਪੋਰਚ ਬਣਾ ਦਿੰਦੇ ਆ ਦੋਸਤੋ ਐਂ ਕਰਕੇ, ਇਹਦੇ ਵਿੱਚ ਹੀ ਸਾਰੀਆਂ ਗੱਡੀਆਂ ਓਪਨ ਹੀ ਹੋਊਗਾ ਪਵਨ, ਤੇ ਛੱਤ ਛੱਤ ਹੀ।
ਇੱਥੇ ਆ ਸਾਰਾ ਬਣ ਜੇ। ਹਾਂਜੀ, ਬਸ ਕੱਲੀ ਛੱਤ ਛੱਤ ਹੀ ਰਹਿ ਗਈ। ਹਾਂ, ਇੱਧਰ ਤੇ ਇੱਧਰ ਭਾਵੇਂ ਪੂਰਾ ਮੇਰੇ ਫੇਸ ਅੱਗੇ ਤਾਂ ਨਕਸ਼ਾ ਬਣ ਗਿਆ ਤੇ ਗੱਡੀ ਵੀ ਆ ਕੇ ਖੜ ਗਈ।
ਬਾਕੀ ਦੋਸਤੋ ਤੁਸੀਂ ਕੀ ਸੋ ਤੇ ਮੈਂ ਤਾਂ ਮੈਂ ਤਾਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਤੇ ਰੱਬ ਤੋਂ ਡਰ ਕੇ ਹੀ ਰਹੀਦਾ, ਤੇ ਜਿਹੜੀ ਚੀਜ਼ ਆਪਾਂ ਮਨ ਦੇ ਵਿੱਚ ਸੋਚ ਲਈਏ ਨਾ, ਉਹ ਚੀਜ਼ ਮੇਰੀ ਕਿਸਮਤ ਦੇ ਵਿੱਚ ਤਾਂ ਹੋ ਹੀ ਜਾਂਦੀ ਦੋਸਤੋ।
ਸਹੀ ਗੱਲ ਹੈ। ਹੂੰ, ਸਹੀ ਗੱਲ।
ਪਤਾ ਨਹੀਂ ਰੱਬ ਨੇ ਮਤਲਬ ਕਿ ਕਿਸਮਤ ਹੀ ਚੰਗੀ ਲਿਖੀ ਆ। ਦੇਖੋ ਪਵਨ ਵੀ ਸੋਚੀ ਸੀ ਤੇ ਇਹ ਵੀ ਆ ਗਈ ਗੱਡੀ,
<laughs>
ਗੱਡੀ ਵੀ ਆ ਜਾਊਗੀ। ਤੇ ਬਾਕੀ ਇੰਨੀ ਗੱਲ ਦੋਸਤੋ ਅਸੀਂ ਡਿਲੇ ਤਾਂ ਕਰ ਰਹੇ ਹਾਂ ਪਵਨ, ਲੈਣ ਨੂੰ ਤਾਂ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਸਵੇਰੇ ਹੀ ਲੈ ਲਈਏ, ਪਰ ਜਿਹੜੀ ਵਿੱਚ ਮਨ ਦੇ ਵਿੱਚ ਉਹ ਹੁੰਦੀ ਨਾ ਤਾਂਘ ਜੀ ਵੀ ਕੋ ਵੇਟ ਉਹ ਹੋਣੀ ਚਾਹੀਦੀ ਦੋਸਤੋ।
ਹਾਂਜੀ। ਹਾਂਜੀ। ਹਾਂਜੀ, ਵੇਟ ਵੇਟ ਉਹ ਵੀ ਹੋਣੀ ਜ਼ਰੂਰੀ ਏ।
ਅੱਜ ਕੱਲ੍ਹ ਆਪਣੇ ਨਾ ਮਨ ਦੇ ਵਿੱਚ ਆਪਾਂ ਬੱਚਿਆਂ ਨੂੰ ਵੀ ਐਵੇਂ ਕਰਤਾ ਵੀ ਜਿਹੜੀ ਚੀਜ਼ ਜਾਂਦੇ ਤੁਰੇ ਜਾਂਦੇ ਬੱਚੇ ਨੂੰ ਆਪਾਂ ਦਵਾ ਦਿੰਦੇ ਹਾਂ, ਤੇ ਆਪਣੀ ਵੀ ਆਦਤ ਆਪਣੀ ਵੀ ਆਦਤ ਉਹੀ ਬਣ ਗਈ।
ਹਾਂਜੀ। ਹਾਂਜੀ, ਉਹ ਬੱਚਾ ਵੀ ਫਿਰ ਉਹ ਚੀਜ਼ਾਂ ਸਿੱਖਦਾ ਨਹੀਂ ਵੀ ਇਹ ਚੀਜ਼ਾਂ ਬਹੁਤ ਮੁਸ਼ਕਲ ਦੇ ਨਾਲ ਬਣਦੀਆਂ, ਬਈ ਇੰਨੀ ਛੇਤੀ ਨਹੀਂ ਬਣ ਜਾਂਦੀਆਂ।
ਤੇ ਪਿਛਲੇ ਸਾਲਾਂ 'ਚ ਦੋਸਤੋ ਵੀ ਆ ਪੰਜ ਦਸ ਸਾਲ ਹੋ ਗਏ, ਇੰਨੀਆਂ ਚੀਜ਼ਾਂ ਨਵੀਆਂ ਲਿਆ ਲਿਆ ਕੇ ਲਿਆ ਲਿਆ ਕੇ ਨਾ ਉਹ ਜਿਹੜਾ ਨਵੀਂ ਚੀਜ਼ ਖਰੀਦਣ ਵਾਲਾ ਨਾ ਉਹ ਮਤਲਬ ਕਿ ਉਹ ਕੀੜਾ ਜਿਹਾ ਮਰਿਆ ਪਿਆ।
ਹਾਂਜੀ।
ਤੇ ਅਸੀਂ ਐਸੇ ਕਰਕੇ ਡਿਲੇ ਕਰ ਰਹੇ ਹਾਂ ਵੀ ਜਿੰਨਾ ਡਿਲੇ ਹੋਊਗਾ ਤੇ ਮਤਲਬ ਕਿ ਉਹਨਾਂ ਮਨ ਖੁਸ਼ੀ ਹੋਊਗੀ, ਖੁਸ਼ੀ ਹੋਊਗੀ।
ਓਨੀ ਜ਼ਿਆਦਾ ਮਤਲਬ ਕਿ ਖੁਸ਼ੀ ਜਿਹੀ ਹੁੰਦੀ ਆ। ਹਾਂਜੀ।
ਤੇ ਜੇ ਠਾਹ ਸੋਟਾ ਮਾਰਨਾ ਤਾਂ ਉਹ ਤਾਂ ਚਾਹੇ ਸਵੇਰੇ ਹੀ ਮਾਰ ਦਈਏ, ਪਰ ਮੇਰਾ ਨਾ ਜੀਅ ਜਿਹਾ ਨਹੀਂ ਕਰ ਰਿਹਾ।
ਸਹੀ ਗੱਲ ਹੈ। ਹੂੰ।
ਤੇ ਬਾਕੀ ਦੋਸਤੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਉਸ ਪਰਮਾਤਮਾ ਦਾ ਤਾਂ ਆਪਾਂ ਹਰ ਵੇਲੇ ਸ਼ੁਕਰਾਨਾ ਕਰਦੇ ਹਾਂ।